ਕੂਲ ਦੀ ਇਹ 80 ਤੋਂ ਤਾਂ ਆ ਰਹੀ ਹੈ 80 ਦੀ ਸਪੀਡ ਦਾ 80 ਦੀ ਸਪੀਡ ਤੋਂ ਉੱਪਰ ਆ ਰਹੀ ਸੀ ਕਿਉਂਕਿ ਅਸੀਂ 80 ਤੇ ਆ ਰਹੇ ਸੀ ਆਪਣੀ ਗੱਡੀ ਤੇ ਇਹਨੂੰ ਰੋਕਣ ਵਾਸਤੇ ਵੀ ਇੰਨੀ ਤੇਜ਼ ਕਿਉਂ ਜਾ ਰਹੀ ਹੈ ਤੇ ਸਾਡੇ ਕੋਲ ਨਹੀਂ ਰੋਕੀ ਬਾਈਪਾਸ ਤੋਂ ਲੱਗੇ ਸੀ ਤੇ ਆ ਬਬੇ ਵਾਲੀ ਨਹਿਰ ਤੋਂ ਅੱਗੇ ਆਣ ਕੇ ਆਪਾਂ ਇਹਨੂੰ ਜਿਹੜਾ ਹੈ ਰੋਕਿਆ ਉਹ ਵੀ ਇਹਦੇ ਅੱਗੇ ਇੱਕ ਟਰਾਲੀ ਆ ਗਈ ਤੇ ਫੇਰ ਇਹਦੀ ਬ੍ਰੇਕ ਵੱਜੀ। ਆਓ ਇਹਦੇ ਅੰਦਰ ਦੇਖਨੇ ਕੀ ਹੈ। ਇਹ ਨਾਲ ਇਦਰਾ ਆਹ ਛੋਟੇ ਛੋਟੇ ਬੱਚੇ ਨੇ ਇਹਦੇ ਵਿੱਚ। ਕੋਈ ਲੇਡੀ ਆ ਪਰਣੀ ਹੈਗਾ। ਕੋਈ ਜੈਰ ਸਰ ਪਰ ਨਹੀਂ ਹੈਗਾ ਇਹ ਆਪਣੀ ਵਾਰੀ ਇਹਦੀ ਜਦੋਂ ਮਰਗੀ ਕੋਈ ਖੋਲ ਕੇ ਤੇ ਭਾਵੇਂ ਬੱਚਾ ਥਲੇ ਡਿੱਗ ਜੇ ਅੱਖਾਂ ਇਹਦੇ ਵਿੱਚ ਕੋਈ ਨਹੀਂ ਹੈਗਾ ਕੈਮਰਾ ਇਹਦੇ ਵਿੱਚ ਕੋਈ ਨਹੀਂ ਹੈਗਾ ਨਾ LED ਹੈ ਪਰ ਨਾ ਜੈਰ ਸਰ ਇਹ ਇਕੱਲਾ ਹੀ ਹੈ ਬਰਾਬਰ ਲਿੱਕ ਲੱਗਾ ਹੁੰਦਾ ਏਕਾ ਜਿਹੜਾ 50 ਦੀ ਸਪੀਡ ਤੋਂ ਉੱਪਰ ਨਹੀਂ ਜਾਣ ਦਿੰਦਾ ਉਹ ਹੈਗਾ ਨਹੀਂ ਹੈਗਾ ਤਾਂ ਹੀ ਤਾਂ ਜੇ ਨਹੀਂ ਹੈਗਾ ਤਾਂ ਹੀ ਤਾਂ ਸਿੱਧਾ ਜਾ ਰਿਹਾ ਤੂੰ ਇਹ ਹੁਣ ਇਹ ਬੱਚਾ ਜਿਹੜਾ ਆਪਣੀ ਮਰਦੀ ਦਾ ਕੋਈ ਤੂੰ ਇਹਨਾਂ ਨੂੰ ਭਾਵੇਂਗਾ ਕਿ ਜਾਂ ਤੂੰ ਗੱਡੀ ਚਲਾਵੇਂਗਾ ਅੱਧੇ ਨੂੰ ਮੂੰਹ ਕਰਕੇ ਚੱਲੇ ਤੂੰ ਬੱਚਿਆਂ ਨੂੰ ਆਪੋ ਆਪਣੀ ਖਾਈ ਭਾਵੇਂਗਾ ਜਾਂ ਗੱਡੀ ਚਲਾਵੇਂਗਾ ਇੱਕ ਤਾਂ ਵੀ ਕਰੇਗਾ ਨਾ ਤੇ ਹੈਲਪਰ ਹੋਣਾ ਜ਼ਰੂਰੀ ਹੈ ਕਿ ਨਹੀਂ ਇੱਧਰ ਦੱਸ ਮੈਨੂੰ ਜ਼ਰੂਰੀ ਹੈ ਹਾਂਜੀ ਹਾਂਜੀ ਹੈਲਪਰ ਹੋਣਾ ਜ਼ਰੂਰੀ ਆਪੇ ਕਹਿੰਦਾ ਹੈਲਪਰ ਹੋਣਾ ਜ਼ਰੂਰੀ ਹੈ ਕੈਮਰਾ ਨਹੀਂ ਹੈਗਾ ਤੇ ਜਿਹੜਾ ਮਰਜੀ ਬੱਚਾ ਜਿਹੜਾ ਇਹਦੀ ਕੋਈ ਸਟੋਰ ਖੋਲੇ ਤੇ ਜਲਦੀ ਤੋਂ ਭਾਵੇਂ ਥੱਲੇ ਡੇਪੇ ਨਾ ਇਹਦੇ ਕੋਲ ਨਾ ਇਹਦੇ ਕੋਲ ਲਾਇਸੈਂਸ ਨਾ ਇਹਦੇ ਕੋਲ ਕੋਈ ਹੋਰ ਕਾਗਜ਼ ਹੈ ਪਿੱਛਾ ਕਰਕੇ ਇੱਕ ਸਕੂਲੀ ਬੱਸ ਫਰੀ ਹੈ ਕੀ ਮਾਮਲਾ ਹੈ ਉਹ ਕੋਈ ਮਾਮਲਾ ਨਹੀਂ ਜੀ ਅਸੀਂ ਨਾ ਖੜੇ ਸੀਗੇ ਔਜਲਾ ਬਾਈਪਾਸ ਉੱਥੋਂ ਦੀ ਬੱਸ ਗਈ ਬਹੁਤ ਤੇਜ਼ ਅਸੀਂ ਉਹਦੇ ਮਗਰ ਆਪਣੀ ਗੱਡੀ ਲਈ ਵੀ ਇੰਨੀ ਤੇਜ਼ ਬੱਚਿਆਂ ਵਾਲੀ ਬੱਸ ਕਿਉਂ ਗਈ ਹੈ ਪਰ ਅਸੀਂ ਆਪਣੀ ਗੱਡੀ ਜਿਹੜੀ ਸਾਡੀ 80 85 80 85 ਦੇ ਜਾਰੀ ਸੀ ਤੇ ਉਹ ਸਾਨੂੰ ਫਿਰ ਵੀ ਨਹੀਂ ਸਾਡੇ ਕੋ ਫੜੀ ਗਈ ਉਹ ਬੱਬੇ ਵਾਲੀ ਨਹਿਰ ਤੋਂ ਅਗਲੇ ਪਾਸੇ ਜਾ ਕੇ ਉਹਦੇ ਅੱਗੇ ਇੱਕ ਟਰਾਲੀ ਆਈ ਫਿਰ ਉਹਦੀ ਬ੍ਰੇਕ ਵੱਜੀ ਤੇ ਫਿਰ ਸਾਡੇ ਉੱਤੇ ਕਾਬੂ ਆਈ ਤਾਂ ਉਹ ਅਸੀਂ ਇਹ ਮਤਲਬ ਜਿਹੜਾ ਉਹਦਾ ਚਲਾਨ ਤਾਂ ਕੀਤਾ ਭਈ ਉਹ ਇੰਨੀ ਤੇਜ਼ ਬੱਚਿਆਂ ਵਾਲੀ ਬੱਸ ਜੜੀ ਕਿ ਇਹ 50 ਕਿਲੋਮੀਟਰ ਦੀ ਸਪੀਡ ਤੋਂ ਵੱਧ ਨਹੀਂ ਭਜਾਣੀ ਚਾਹੀਦੀ ਕਿੰਨੇ ਬੱਚੇ ਸੀ ਔਰ ਕਿੰਨੀ ਸਪੀਡ ਤੇ ਸੀ ਉਹ ਮਤਲਬ 80 ਕਿਤੇ ਆਹੀ ਆਹੀ ਤੇ ਤੁਸੀਂ ਅੱਗੇ ਲਾ ਲੋ ਹਿਸਾਬ ਆਪੇ ਹੀ 90 ਦੇ ਕਰੀਬ 80 85 85 90 ਦੇ ਵਿੱਚ ਵਿੱਚ ਹੋਊਗੀ ਕਿੰਨੇ ਬੱਚੇ ਸੀ ਬੱਚੇ ਤੇ ਕਪਸ਼ਟੀ ਤੇ ਠੀਕ ਸੀ ਕਾਗਜ਼ਾਤ ਪੂਰੇ ਸੀ ਕਾਗਜ਼ਾਤ ਤੇ ਵੀ ਇਹ ਪੂਰੇ ਸੀ ਪਰ ਪਲਾਸੋ ਦੇ ਕੋਲੋਂ ਇਹ ਵਿੱਚ ਉਹਦੇ ਕੈਮਰਾ ਨਹੀਂ ਸੀ ਹੈਗਾ ਤਾਂ ਇੱਕ ਹੈਲਪਰ ਨਹੀਂ ਸੀ ਕੋਈ ਵੀ ਨਾ ਲੇਡੀ ਨਾ ਜੈਂਟਲ ਜਦੋਂ ਕਿ ਤੁਹਾਨੂੰ ਪਤਾ ਬੱਚੇ ਜਿਹੜੇ ਸ਼ਰਾਬੀ ਹੁੰਦੇ ਨੇ ਤੇ ਇਹ ਆਪਣੇ ਆਪ ਬਾਰੀ ਖੋਲ ਕੇ ਵੀ ਮਤਲਬ ਗੰਭਸਾ ਹੋ ਸਕਦੇ ਆ ਤੇ ਡਰਾਈਵਰ ਨੇ ਤੇ ਸਿਰਫ ਗੱਡੀ ਚਲਾਨੀ ਹੈ ਨਾ ਉਹ ਮਗਰ ਤੇ ਇਹਨਾਂ ਖਿਆਲ ਰੱਖ ਸਕਦਾ ਉਹ ਸੇਫਟੀ ਵਾਲਿਆਂ ਨੇ ਇਹ ਦੱਸਦਾ ਦਿੱਤੀ ਆ ਗਏ ਸੀ ਕਿ ਸਕੂਲੀ ਪੱਥਾਂ ਵਿੱਚ ਸਪੀਡ ਜਿਹੜੇ ਰੈਗੂਲੇਟਰ ਲਗਾਏ ਜਾਣੇ ਚਾਹੀਦੇ ਆ 50 ਸਪੀਡ ਤੋਂ ਨਹੀਂ ਵੱਧ ਹਾਂ ਉਹ ਹੈਗਾ ਸੀ ਉਹ ਹੈ ਨਹੀਂ ਉਹਦਾ ਵੀ ਚਲਾਨ ਕੀਤਾ ਕਿੰਨਾ ਚਲਾਨ ਕੀਤਾ ਗਿਆ ਚਲਾਨ ਉਹਨੂੰ ਇਹ ਮਸ਼ੀਨ ਦੇ ਵਿੱਚ ਹੀ ਪੈਸੇ ਆਪੇ ਹੀ ਤੈਅ ਹੋ ਜਾਂਦੇ ਨੇ 7000 ਰੁਪਏ ਦਾ ਚਲਾਨ ਹੋਇਆ ਉਹਦਾ ਤੇ ਡਰਾਈਵਰ ਨੂੰ ਕੋਈ ਵਾਦੀ ਨਹੀਂ ਦਿੱਤੀ ਗਈ ਡਰਾਈਵਰ ਨੂੰ ਹਾਂ हां ਮਾਲਕਾਂ ਨਾਲ ਗੱਲ ਕੀਤੀ ਉਹਨਾਂ ਨੂੰ ਸਮਝਾਇਆ ਇਹਦਾ ਵੀ ਅੱਗੇ ਤੋਂ ਇਦਾਂ ਨਹੀਂ ਹੋਣਾ ਚਾਹੀਦਾ ਤੇ ਲਗਾਤਾਰ ਚੱਲੀ ਰਹੇਗੀ ਸਕੂਲੀ ਬਾਤ ਲਗਾਤਾਰ ਚੱਲੀ ਰਹੇਗੀ ਸਾਡੇ ਜਿਹੜੇ ਸੈਮੀਨਾਰ ਨੇ ਸਕੂਲਾਂ 'ਚ ਲੱਗਦੇ ਆ ਉਹ ਇਹਨਾਂ ਨੂੰ ਸਾਰਾ ਕੁਝ ਦੱਸੀਦਾ ਡੀਸੀ ਸਾਹਿਬ ਦੇ ਦਫ਼ਤਰ ਤੋਂ ਵੀ ਜਿਹੜੀ ਇੱਕ ਟੀਮ ਹੈਗੀ ਹੈ ਉਹ ਵੀ ਜਾਂਦੀ ਹੈ ਸਾਰੇ ਸਕੂਲਾਂ ਦੇ ਵਿੱਚ ਸਾਰਾ ਇਹਨਾਂ ਨੂੰ ਸਮਝਾਉਂਦੇ ਆ ਪਰ ਇਹ ਡਰਾਈਵਰ ਜਿਹੜੇ ਆ ਇਹ ਆਪਣੀ ਮਰਜ਼ੀ ਕਰਦੇ ਆ